ਇਹਦਾ ਬੰਦਾ ਠੀਕ ਹੈ ਲਿਆ
ਬਾਈ ਗੱਲਬਾਤ ਤਾਂ ਤੂੰ ਕਰੀ ਹੋਊਗੀ,
ਹੈਂ, ਗੱਲਬਾਤ ਤੂੰ ਆਦੀ ਕਰ।
ਮੈਂ ਹੀ ਕਰ ਲਾਂ
ਹਾਂ,
ਹੋਰ ਬਾਈ, ਹੋਰ ਠੀਕ ਆ?
ਬਾਈ। ਹੋਰ ਜੀ, ਸਤਿ ਸ਼੍ਰੀ ਅਕਾਲ ਗੁਰੂ ਜੀ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਹੋ?
ਕੋਈ ਨਾ, ਕੋਈ ਨਾ, ਕੋਈ ਨਾ।
ਹੋਰ ਜੀ,
ਹੋਰ ਕੰਮ ਕੁਮ ਆਉਂਦਾ ਤੈਨੂੰ ਪੂਰਾ ਵਧੀਆ?
ਕੰਮ ਕੁੰਮ ਮੈਂ ਕਰ ਦੇਣਾ ਕਰਦਾ ਬਾਈ।
ਕੰਮ ਦਵਾ ਦੀ ਕੋਈ ਦੇ ਵੀ।
ਨਾ ਨਾ ਕੋਈ ਗੱਲ ਬਾਈ, ਕੋਈ ਗੱਲ ਨਹੀਂ, ਮੈਂ ਆਪੇ ਹਾਂ ਨੂੰ ਬਾਈ, ਤੂੰ ਕਰ ਲਾ ਕੰਮ ਆਪਦਾ ਜਾ ਬਾਈ।
ਸੀਜ਼ਨ ਸੂਜ਼ਨ ਲਾਇਆ ਪਹਿਲਾਂ ਤੂੰ? ਸੀਜ਼ਨ ਸੂਜ਼ਨ ਲਾਇਆ ਮੈਂ ਕਿਹਾ ਤੈਨੂੰ ਪਹਿਲਾਂ ਕੋਈ ਕਿ ਕਿਵੇਂ?
ਮੈਂ ਸੀਜ਼ਨ ਬਹੁਤ ਲਾਏ ਆ ਸੀਜ਼ਨ ਕੰਮ ਬਾਈ।
ਫੇਰ ਤਾਂ ਤੈਨੂੰ ਕੰਮ ਵਧੀਆ ਆਉਂਦਾ
ਮੈਂ ਤੈਨੂੰ ਦੱਸੀ ਆ ਨਾ, ਮੈਂ ਫੈਕਟਰੀ 'ਚ ਲੱਗਿਆ ਰਿਹਾ ਇਹਨਾਂ ਜਿੱਥੇ ਬਣਦੀਆਂ, ਇਹਦਾ ਕੁਝ ਵੀ ਨਹੀਂ, ਹਾਰੀ ਖੋਲ ਕੇ ਲੜ ਦੂੰ 10 ਮਿੰਟਾਂ 'ਚ ਮੈਂ
ਬਾ। ਫਿਰ ਆਪਣਾ ਬੰਦਾ ਵੀ ਐਰ ਤੇ ਚਾਹੀਦਾ ਕੰਮ ਵਾਲਾ ਯਾਰ।
ਬਾਈ। ਤੈਨੂੰ ਕੋਈ ਤਕਲੀਫ ਹੀ ਨਹੀਂ ਆਉਂਦੀ ਯਾਰ, ਗਰਦ ਕੱਢ ਦੂੰ।
ਫਿਰ ਮੈਂ ਇਸ ਦਾ ਘੱਟ ਵੱਧ ਰਿਹਾ ਜਾਂਦਾ ਮਸ਼ੀਨ ਕੋਲ, ਤਾਂ ਹੀ ਮੈਂ ਬੰਦਾ ਰੱਖਦਾ।
ਨਾ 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 ਬਾਈ, ਮੈਨੂੰ ਇੱਕ ਬੈਲ ਆ
ਹਾਂ,
ਕੱਲਾ ਯਾਰ ਦਾ ਲਾਉਣਾ, ਉਹ ਤੈਨੂੰ ਪਹਿਲਾਂ ਹੀ ਦੱਸਤਾ ਭਰਾਵਾ।
ਨਾ ਕੋਈ ਗੱਲ ਨਹੀਂ, ਐਡਾ ਤਾਂ ਮਾੜਾ ਮੋਟਾ ਤਾਂ ਚੱਲ ਚੱਲੀ ਜਾਂਦਾ, ਕੋਈ ਨਾ ਤੇ ਲਿਆ ਦਿਆ ਕਰਾਂਗੇ।
ਹਾਂ ਹਾਂ
ਤੇ ਮੇਰੀ ਗੱਲ ਸੁਣੋ, ਊਂ ਤਾਂ ਕੰਮ ਆਪਣਾ ਹੋਇਆ ਪਿਆ ਯਾਰ ਮਸ਼ੀਨ ਦਾ ਸਾਰਾ ਹੀ, ਆਪਾਂ ਮੁਕਾਤਾ ਕੰਮ ਤਾਂ।
ਹਾਂ ਹਾਂ ਠੀਕ ਆ ਭਾਈ।
ਤੇ ਉਹ ਪੱਖੇ ਦੇ ਯਾਰ ਫਿੱਟ ਕਰਨਾ ਆਪਾਂ, ਉਹਦੇ ਪੱਤੀ ਲਾਉਣ ਵਾਲੀ ਰਹਿੰਦੀ ਐ, ਤੇ ਉਹ ਪੱਤੀ ਲਿਆ ਕੇ ਲਾ ਤੇ ਪੱਖਾ ਫਿੱਟ ਕਰ।
ਹਾਂ ਪੱਖਾ ਬਾਈ ਮੈਂ ਕਰ ਦੇਣਾ 10 ਮਿੰਟਾਂ 'ਚ ਫਿੱਟ। ਤੂੰ ਚਾਹ ਲਿਆ ਕਰਾ ਕੇ, ਚਾਹ ਲਿਆ ਕਰਾ ਕੇ।
ਹਾਂ, ਉਹ ਫਿੱਟ ਕਰ ਦੇ ਤੇ ਮੈਂ ਚਾਹ ਚੂ ਲੈ ਕੇ ਆਉਣਾ ਤੇ ਤੂੰ ਉਹਨੇ ਫਿੱਟ ਕਰ, ਠੀਕ ਹੈ?
ਕੋਈ ਗੱਲ ਨਹੀਂ ਟੈਨਸ਼ਨ,
ਤੇ ਆ ਗਿਆ ਮੈਂ ਕੋਈ ਨਾ, ਫਿਰ 2-4 ਮਿੰਟਾਂ 'ਚ ਤੂੰ ਕਰ ਉਹਨੇ ਫਿੱਟ ਲਾ ਤੇ ਦੇਖਦੇ ਆ।
ਉਹ ਤਾਂ ਕਰ ਦੂੰ ਮੇਰੀ ਗੱਲ। ਹਾਂ ਚੱਲ ਤੂੰ ਜਾ ਜਾ ਜਾ, ਕੋਈ ਨਾ ਕਰ ਦੂੰ। ਭੈਣ ਦੇ ਯਾਰ ਫੜਾਂ ਵਾਲੀਆਂ ਵੱਡੀਆਂ ਮਾਰ ਬੈਠੇ, ਕੰਮ ਟੇਢਾ ਨਾ ਹੋ ਜੇ ਕਿਤੇ। ਪੱਖਾ ਚੱਕ ਕੇ ਲਿਆ ਪਹਿਲਾਂ, ਫੇਰ ਦੇਖਦੇ ਆ ਕੀ ਬਣਦਾ, ਕਿੱਥੇ ਲਾਵਾਂ ਪੱਤੀ। ਇੱਥੇ ਵੀ ਲੋਟ ਰਹੂ, ਸਿੱਧੀ ਹਵਾ ਮਾਰੂ ਐ, ਚਲਾਉਣੀ ਤਾਂ ਆਪਾਂ ਹੀ ਹੈ। ਚੱਲ ਪੱਖਾ ਚੱਕ ਕੇ ਲਿਆ ਬਈ। ਮੈਂ ਪੁੱਛਣਾ ਭੁੱਲ ਗਏ, ਬਾਈ ਦੇ ਘਰੋਂ ਲਿਆਈਏ ਕਿ ਆਪਦੇ ਹੀ ਚੱਕ ਲਿਆ ਯਾਰ। ਸਾਲਾ ਸਮਾਨ ਤਾਂ ਸਾਰਾ ਲਿਆਂਦਾ, ਉਹ ਨਹੀਂ ਪਤਾ ਆ ਗਿਆ ਉਹ ਕਿ ਆਇਆ ਨਹੀਂ ਹੋਣਾ। ਪਰ ਐ ਨਹੀਂ ਮੈਂ ਦੱਸ ਕੇ ਗਿਆ ਵੀ ਕਿੱਥੇ ਜੇ ਜੜਨਾ, ਕਿੱਥੇ ਲਾਉਣਾ। ਇੱਥੇ ਤਾਂ ਨਹੀਂ ਲੋਟ ਆਉਣਾ ਨਾ, ਇੱਥੇ ਤਾਂ ਬਾਹਲਾ ਦੂਰ ਵਗ ਜੂ। ਇੱਥੇ ਤਾਂ ਨਹੀਂ ਗੱਲ ਬਣਦੀ, ਇੱਥੇ ਲੋਟ ਆ ਸਕਦਾ ਮੈਂ। ਤਾਰ ਵੀ ਲੰਮੀ ਲਿਆ, ਨਾਲ ਹੀ ਪੱਤੀ ਚੱਕ ਲੈ। ਇੱਥੇ ਕਿਵੇਂ ਲੋਟ ਆਊ? ਹਟ ਜਾ। ਹਾਂ ਓਏ ਇੱਥੇ ਲੋਟ ਆਊ। ਆਹਾ ਹਾ, ਬਣ ਗਈ ਗੱਲ, ਸਿੱਧੀ ਮਾਰਿਆ ਕਰੂ। ਪਰ ਆ ਪੇਟਾ ਸੋਂ ਬਾਹਲਾ ਲੱਗਿਆ ਪਿਆ ਵੱਡਾ, ਥੱਲੇ ਲਾਉਣਾ ਪਊ। ਤਾਰ ਤਾਂ ਆਜੂ ਹਨਾ, ਪੱਤੀ ਇੱਥੇ ਲੋਟ ਆਜੂ। ਐ ਤਾਂ ਬਣ ਗਈ ਗੱਲ ਬਾਈ ਆਖੂ ਆਹਾ ਕਿਆ ਗੱਲ ਬਣਾਈ ਆ। ਸਮਾਨ ਸਾਰਾ ਹੀ ਚੱਕ ਲੈਂਦਾ, ਰੱਖ ਮਾੜਾ ਜਰਦਾ ਜੁਰਦਾ ਲਾਈਏ। ਉਧਰ ਹੀ ਤਾਰ ਵੀ ਵੱਡੀ ਲਿਆਂਦੀ, ਪੱਤੀ ਵੀ ਲਿਆਂਦੀ।
ਉਹ ਹੋਰ ਕਿਵੇਂ ਮੁੰਡਿਆ?
ਬਾਈ ਆ ਗਿਆ
ਹਾਂ ਨਾ ਚਾਹ ਚੂ ਪੀ ਲੈਣਾ ਆ। ਪੱਖਾ ਕਿਵੇਂ ਬਾਹਲੀ ਗਰਮੀ ਮੰਨਣ ਲੱਗਾ ਗੇਤੀ ਓਏ।
ਪੱਖਾ? ਬਾਈ ਤੂੰ ਤਾਂ ਕਹਿ ਗਿਆ ਸੀਗਾ ਪੱਖਾ ਪੱਖਾ ਲਾਉਣ ਨੂੰ।
ਮੈਂ ਤੈਨੂੰ ਕੀ ਕਹਿ ਕੇ ਗਿਆ? ਮੈਂ ਤਾਂ ਤੈਨੂੰ ਮਗਰਲੇ ਪੱਖੇ ਦੇ ਪੱਤੀਆਂ ਲਾਉਣ ਨੂੰ ਕਹਿ ਕੇ ਗਿਆਗਾ।
ਮਗਰ ਕਿਹੜੇ ਪੱਖੇ ਹੁੰਦੇ ਆ ਬਈ?
ਮਗਰ ਜਿਹੜਾ ਤੂੜੀ ਚੜਾਉਂਦਾ ਟਰਾਲੀ 'ਚ,
ਆਪਾਂ ਮੈਂ ਤਾਂ ਗਲਤੀ ਨਾਲ ਚੱਕ ਲਿਆ ਬਾਈ ਯਾਰ।
ਤੇਰਾ ਜਮੇ ਸਰਿਆ ਪਿਆ ਯਾਰ। ਕਿਹੜਾ ਤੂੰ ਮਿਸਤਰੀ?
ਬਾਈ ਮੈਨੂੰ ਤਾਂ ਗੱਲ ਤਾਂ ਹੁਣ ਮੈਨੂੰ ਤਾਂ ਇਸ ਤੂੰ ਮੇਰੇ ਵਾਸਤੇ ਕਿਹਾ ਵੀ ਪੱਖਾ ਇੱਥੇ ਲਾ ਲਈ, ਹਵਾ ਵਧੀਆ ਤੂੰ।
ਉਹ ਤੇਰੇ ਵਾਸਤੇ ਤਾਂ ਕਿਉਂ ਕਿਹਾ? ਮੈਂ ਤਾਂ ਮਗਰਲੇ ਪੱਖਿਆਂ ਦੀ ਗੱਲ ਕਰਕੇ ਗਿਆ। ਤੂੰ ਕੰਮ ਕਿਹੜੇ ਗੈਰ ਦੇ ਮਿਸਤਰੀ ਤੋਂ ਸਿੱਖਿਆ ਸੀ ਜਿਹੜਾ ਤੈਨੂੰ ਪਤਾ ਹੀ ਨਹੀਂ ਇਹ ਗੱਲ ਦਾ?
ਮੈਂ ਤਾਂ ਪੱਤੀ ਵੀ ਲਿਆ, ਤਾਰ ਵੀ ਲਿਆ।
ਉਹ ਵਗ ਜਾ ਬਾਈ, ਤੂੰ ਟਾਈਮ ਨਾਲ ਘਰੇ ਵਗ ਜਾ। ਬਾ ਲੈ ਜਾ ਪੱਖਾ ਇਹ ਮੋਢੇ ਧਰ ਕੇ ਲੈ ਜਾ।
ਬਾਈ ਯਾਰ ਇੱਕ ਮੌਕਾ ਦੇ ਦੇ।
ਆ ਲੈ ਜਾ, ਲੈ ਜਾ, ਨਾਲੇ ਘਰੇ ਜਾਂਦਾ ਹੈ ਭੁਜੀਆ ਬਦਾਣਾ ਲੈ ਜੀ ਜਵਾਕਾਂ ਨੂੰ, ਕਹਿੰਦੀ ਕੰਮ ਤੇ ਲਾ ਗਿਆ, ਮੈਂ ਸੀਜ਼ਨ ਲਾਉਂਗਾ ਐਤਕੀ ਤੂੜੀ ਵਾਲੀ ਮਸ਼ੀਨ ਤੇ।
ਬਾਈ ਤੂੰ ਤਾਂ ਕੱਚਾ ਜਿਹਾ ਕੰਮ ਕਰਤਾ।
ਹਾਂ, ਕੱਚਾ ਕਾਹਨੂੰ ਕਰਦਾ ਤੂੰ? ਟਾਈਮ ਨਾਲ ਵਗ ਜਾ ਭਾਣਾ, ਤੈਨੂੰ ਆਈ ਨਹੀਂ ਪਤਾ।
ਬਾਈ ਇੱਕ ਮੌਕਾ ਤਾਂ ਦੇ ਦੇ।
ਪੱਖਾ ਤੂੰ ਕਿਹੜਾ ਚੱਕੀ ਫਿਰਦਾ? ਕਿਹਾ ਤੈਨੂੰ ਕਿਹੜੇ ਪੱਖੇ ਦਾ ਕੰਮ ਕਰਨ ਨੂੰ ਆ?
ਇੱਕ ਮੌਕਾ ਦੇ ਦੇ ਬਾਈ ਬਣ ਕੇ।
ਉਹ ਬਸ ਮੌਕਾ ਦਿੱਤਾ ਹੀ ਪਿਆ, ਤੂੰ ਵਗ ਜਾ, ਮੈਂ ਤਾਂ ਆਪੇ ਲਾ ਲੂ ਸੀਜ਼ਨ। ਤੇਰੇ ਨਾਲ ਮੈਂ ਲਾਈ ਖੜਾ ਸੀਜ਼ਨ, ਜੇ ਤੂੰ ਚਲਾਉਣ ਲੱਗ ਗਿਆ ਮਸ਼ੀਨ।
ਜਾਵਾਂ ਫਿਰ ਮੈਂ?
ਹਾਂ, ਵਗ ਜਾ, ਵਗ ਜਾ, ਭੁਜੀਆ ਬਦਾਣਾ ਲੈ ਜੀ ਵਗ ਜਾਂਦਾ ਹੋਇਆ, ਦੱਸ ਦੀ ਜਾ ਕੇ ਘਰੇ ਮੈਂ ਕੰਮ ਸਿੱਖ ਗਿਆ।
ਮਰਵਾ।